2024 ਚੜ੍ਹ ਗਿਆ ਤਾਂ ਇੱਥੇ ਸਾਡੇ ਪਿੰਡ ਦੇ ਪਾਣੀ ਦਾ ਵਿਕਾਸ ਨਹੀਂ ਹੋ ਸਕਿਆ। ਇਹਨਾਂ ਦੀਆਂ ਨਾਕਾਮੀਆਂ ਕਰਕੇ, ਮਤਲਬ ਜੇ ਕੋਈ ਕਰਾਂਦਾ ਤੇ ਦੂਜਾ ਬੰਦਾ ਰੋਕ।
ਵਾਰ ਸਾਰੇ ਪਿੰਡ ਨੂੰ ਦੱਸ ਦਿਆਂਗਾ ਜੀ, ਐਮਸੀ ਕਹਿੰਦੇ ਕਿਹਨੂੰ ਆ। ਸਾਡੇ ਸਾਰਿਆਂ ਦੇ ਜਿਹੜੇ ਮਤਲਬ ਭੁਲੇਖੇ ਆ ਨਾ, ਉਹ ਸਿਰਫ ਇਹ ਆ ਕਿ ਐਮਸੀ ਸਿਰਫ ਇੱਕ ਸਾਈਨ ਕਰਨ ਵਾਸਤੇ ਇੱਕ ਐਮਸੀ ਆ ਕਿ ਜੇ ਕਿਸੇ ਨੂੰ ਲੋੜ ਪਈ ਆ।
ਵਿਕਾਸ ਹੀ ਹੈ, ਪਿੰਡ ਦੀ ਟੋਰ ਬਣੇ, ਵਿਕਾਸ ਹੋਵੇ ਤੇ ਆ ਜਿਹੜਾ ਮਾਹੌਲ ਹੈ ਸਹੀ ਹੋਵੇ, ਚੋਰੀਆਂ ਚਾਰੀਆਂ ਬੰਦ ਹੋਣ ਬਸ।
ਜੇਕਰ ਗੱਲ ਕਰੀਏ ਪਾਣੀ ਦੀ ਨਿਕਾਸੀ ਦੀ ਜਾਂ ਹੋਰ ਬੱਸ ਸਟੈਂਡ ਦੀ ਜਾਂ
ਹਾਂ, ਇਹ ਤੇ ਚਲੋ ਇਹੀ।
ਵਿਕਾਸ ਨਾਰਮਲ ਹੀ ਹੋਇਆ ਥੋੜਾ ਹੀ, ਲਾਈਟਾਂ ਲੂਟਾਂ ਲੱਗੀਆਂ ਵਾ ਜਾਂ ਫੁੱਟ ਰੈਸਟ ਵਗੈਰਾ ਬਣੇ ਆ।
ਪਾਣੀ ਦੀ ਨਿਕਾਸੀ ਦੀ ਗੱਲ ਕਰੀਏ ਤੇ?
ਪਾਣੀ ਦਾ ਵਿਕਾਸ ਨਹੀਂ ਹੈਗਾ।
ਨਿਕਾਸੀ ਹੋ ਗਈ ਜਾਂ ਹੋਰ?
ਹਾਂਜੀ, ਹਾਂਜੀ, ਇਹ ਬਹੁਤ ਕੁਛ ਹੋ ਰਿਹਾ, ਸੀਵਰੇਜ ਪੈ ਰਹੇ ਨੇ। ਜਿਵੇਂ ਕਿ ਪਿੱਛੇ ਜਿਹਾ ਉਦਘਾਟਨ ਹੋਇਆ ਵਾ, ਉਹਨਾਂ ਨੇ ਪਾਣੀ ਮਤਲਬ
ਚਲੋ ਅਸੀਂ ਉਹ ਹੱਲ ਹੋਈ ਆ ਤੁਹਾਡੀਆਂ?
ਮੁਸ਼ਕਲਾਂ ਹੱਲ ਨਹੀਂ ਹੋਈਆਂ, ਤਾਂ ਹੀ ਉਹਨੂੰ ਖਿਲਾਰਿਆ। ਕਿਤੇ ਪਾਣੀ ਨਿਕਾਸ ਨਹੀਂ ਹੈਗਾ, ਪਾਣੀ ਉੱਥੇ ਜਮ੍ਹਾਂ ਹੋ ਜਾਂਦਾ।
ਗੱਲ ਸਰ, ਕੀ ਕਹਿਣਾ ਚਾਹੁੰਦੇ, ਇਲਾਕੇ 'ਚ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਕੀ ਮਾਹੌਲ ਹੈਗਾ, ਤੁਸੀਂ ਕਿਸ ਨੂੰ ਚਾਹੁੰਦੇ ਹੈਗੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਦਾ ਜ਼ੋਰ ਹੈ ਇਸ ਟਾਈਮ ਪੂਰੇ ਜ਼ੋਰਾਂ 'ਚ। ਬਾਕੀ ਇਹ ਹੈਗਾ ਵੀ ਜਿਹੜਾ ਕੋਈ ਵਧੀਆ ਇਨਸਾਨ, ਵਧੀਆ ਬੰਦਾ, ਉਹਨੂੰ ਚੁਣੋ ਤੁਸੀਂ। ਕੋਈ ਪਾਰਟੀ ਬਾਜੀ ਨਾ ਦੇਖੋ ਵੀ ਕਿਹੜੀ ਪਾਰਟੀ ਨਾਲ ਖੜਾ, ਲੇਕਿਨ ਜੇ ਕੋਈ ਵਧੀਆ ਕੋਈ ਇਨਸਾਨ ਹੈਗਾ ਤਾਂ ਉਹਨੂੰ ਮਤਲਬ ਕੋਸ਼ਿਸ਼ ਕਰੋ ਉਹਨੂੰ ਅੱਗੇ ਲਿਆਓ। ਮੈਂ ਤੇ ਇਹ ਚਾਹੁੰਦਾ ਕਿ ਜੇ ਤੁਸੀਂ ਕੋਈ ਯੰਗ ਮੁੰਡਿਆਂ ਨੂੰ ਮੌਕਾ ਦਿਓ ਬਹੁਤਾ। ਜਿਹੜਾ ਪੁਰਾਣੇ ਤਾਂ ਆਪਾਂ ਸਾਰੇ ਦੇਖ ਹੀ ਲਏ ਵੀ ਸੰਨ 47 ਤੋਂ ਲੈ ਕੇ ਤੇ 2024 ਚੜ੍ਹ ਗਿਆ ਤਾਂ ਇੱਥੇ ਸਾਡੇ ਪਿੰਡ ਦੇ ਪਾਣੀ ਦਾ ਵਿਕਾਸ ਨਹੀਂ ਹੋ ਸਕਿਆ। ਇਹਨਾਂ ਦੀਆਂ ਨਾਕਾਮੀਆਂ ਕਰਕੇ, ਮਤਲਬ ਜੇ ਕੋਈ ਕਰਾਂਦਾ ਤੇ ਦੂਜਾ ਬੰਦਾ ਰੋਕ ਦਿੰਦਾ ਹੈਗਾ। ਤੇ ਇਹਨਾਂ ਤੋਂ ਉੱਪਰ ਉੱਠ ਕੇ ਤੇ ਆਪਣਾ ਕੰਮ, ਮਤਲਬ ਪਿੰਡ ਦਾ ਸੁਧਾਰ ਹੋਣਾ ਚਾਹੀਦਾ ਹੈਗਾ।
ਕਿੰਨੀਆਂ ਕੁ ਖਾਮੀਆਂ ਜਿਹੜੀਆਂ ਆਪਾਂ ਕਹਿ ਸਕਦੇ ਕਸਬੇ 'ਚ ਹੈਗੀਆਂ?
ਖਾਮੀਆਂ ਤੇ ਜੇ ਗਿਣਨ ਲੱਗੀ ਤਾਂ ਮੈਨੂੰ ਲੱਗਦਾ ਮੁੱਕਦੀਆਂ ਨਹੀਂ। ਬਾਕੀ ਆ ਪਿੰਡ 'ਚ ਸਾਰੇ ਪਾਸੇ ਦਿਸਦਾ ਪਿਆ ਵੀ ਪਾਣੀ ਕਿੱਥੇ ਕਿੱਥੇ ਖਲੋਤਾ ਹੈ, ਹਨਾ, ਤੇ ਘਰਾਂ ਦੇ ਵਿੱਚ ਪਾਣੀ ਵੜਨ ਦੇ ਆ। ਤੇ ਬਾਕੀ ਤੂਤੇ ਤੇ ਮੈਂ ਹੋਰ ਹਨਾ, ਗੱਲਾਂ ਹੋਰ ਵੀ ਬਥੇਰੀਆਂ। ਚਲੋ ਬਾਕੀ ਆ ਚੋਰੀਆਂ ਚਕਾਰੀਆਂ ਪਤਾ ਨਹੀਂ ਕਿੰਨਾ ਕੁ ਸਿਲਸਿਲਾ ਚੱਲੀ ਜਾਂਦਾ, ਕੋਈ ਪੁੱਛਦਾ ਹੀ ਕੋਈ ਨਹੀਂ ਕਿੱਧਰ ਜਾਣਾ ਤੇ ਕੀ ਗੱਲ ਕਰਨੀ ਹੈਗੀ ਹੈ। ਤੇ
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਕੰਮ ਕਰੂਗਾ ਵੋਟ।
ਹਾਂਜੀ, ਹਾਂਜੀ, ਬਸ ਜੀ, ਜਿਹੜਾ ਕੋਈ ਬੰਦਾ ਵਧੀਆ ਇਨਸਾਨ ਕੰਮ ਕਰੇਗਾ ਤੇ ਉਹ ਆਪ ਹੀ ਸਭ ਕੁਝ, ਉਹਨੂੰ ਆਪ ਹੀ ਵੋਟਾਂ ਵੀ ਪੈਣੀਆਂ ਹੈਗੀਆਂ। ਗਾਂਹ ਵੀ ਮਤਲਬ ਗਾਂਹ ਵੀ ਖਲੋਣਾ, ਗਾਂਹ ਵੀ ਬੰਦੇ ਨੇ ਬਣਨਾ, ਪਰ ਇਹ ਹੈਗਾ ਵੀ ਤੁਸੀਂ ਕੰਮ ਕਰਕੇ ਦਿਖਾਇਓ ਵਾਕਿਆ ਪਿੰਡ ਦਾ ਕੋਈ ਸੁਧਾਰ ਕੀਤਾ ਹੈ।
ਹਾਂ ਸਰ, ਤੁਸੀਂ ਨਗਰ ਪੰਚਾਇਤ ਦੀ ਇਲੈਕਸ਼ਨ ਲੜ ਰਹੇ ਹੋ, ਕਿਹੜੇ ਮੁੱਦੇ ਲੈ ਕੇ ਜਿਹੜੇ ਲੋਕਾਂ ਕੋਲ ਜਾ ਰਹੇ ਹੋ, ਜਿਹੜੇ ਹੱਲ ਕਰਾਏ ਜਾ ਰਹੇ ਨੇ, ਕੀ ਗੱਲਬਾਤ ਲੈ ਕੇ ਜਾ ਰਹੇ ਹੋ ਤੁਸੀਂ ਲੋਕਾਂ ਕੋਲ?
ਦੇਖੋ ਜੀ ਰਘੂ ਜੀ, ਨਡਾਲੇ ਦੇ ਵਿੱਚ ਜੋ ਸੀਵਰੇਜ ਦਾ ਬਹੁਤ ਚਿਰ ਤੋਂ ਸਰਕਾਰਾਂ ਨੇ, ਵੱਖ-ਵੱਖ ਸਰਕਾਰਾਂ ਨੇ ਇੰਨੀਆਂ ਚੋਣਾਂ ਲੜੀਆਂ, ਕਿਸੇ ਨੇ ਸੋਚਿਆ ਨਹੀਂ ਸੀ ਕਿ ਕੋਈ ਪਾਣੀ ਦਾ ਮੁੱਦਾ ਵੀ, ਮਤਲਬ ਜੋ ਫਸਿਆ ਪਿਆ ਪਾਣੀ, ਠੀਕ ਹੈ ਨੀ, ਐਡਾ ਬੁਰਾ ਹਾਲ ਨਡਾਲੇ ਦਾ ਹੋਇਆ ਪਿਆ, ਉਹ ਆਮ ਆਦਮੀ ਪਾਰਟੀ ਨੇ ਕੰਮ ਸ਼ੁਰੂ ਕਰਾ ਦਿੱਤਾ ਵਾ। ਸੀਵਰੇਜ ਦਾ ਕੰਮ ਚੱਲ ਰਿਹਾ ਵਾ, ਜਲਦੀ ਸਾਰੇ ਕੰਮ ਹੋਣਗੇ। ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ ਨਡਾਲੇ ਦੇ ਵਿੱਚ ਖੁੱਲ੍ਹ ਗਈ ਆ। ਲੋਕਾਂ ਨੂੰ ਬਿਜਲੀ ਮੁਫਤ ਮਿਲ ਰਹੀ ਆ, ਜ਼ੀਰੋ ਬਿੱਲ ਆ ਰਹੇ ਨੇ।
ਇਸ ਕਰਕੇ ਮੇਰਾ ਇਹੀ ਆ ਕਿ ਨਵੀਂ ਨਵੀਂ ਮਤਲਬ ਬੰਦਿਆਂ ਨੂੰ ਇਸ ਨਵੀਂ ਕਮੇਟੀ ਵਿੱਚ ਲਿਆ ਜਾਵੇ ਤੇ ਨਵੇਂ ਮੁੰਡਿਆਂ ਦੀ ਚੋਣ ਕੀਤੀ ਜਾਵੇ।
ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਉਣਾ ਚਾਹੋਗੇ ਹੁਣ ਹੋਰ?
ਪਹਿਲ ਦੇ ਆਧਾਰ ਤੇ ਦੇਖੋ ਰਘੂ ਜੀ, ਇਹ ਜਿੰਨੇ ਵੀ ਮੁੱਦੇ ਸਾਡੇ ਸਾਰੇ ਵੋਟਰਾਂ ਦੇ, ਜਿੰਨੇ ਵੀ ਨਡਾਲੇ ਦੀ ਸਮੱਸਿਆਵਾਂ ਹੋਣਗੀਆਂ, ਜੇ ਨਡਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣੇਗੀ, ਫੇਰ ਹੀ ਇਹ ਮੁੱਦੇ ਸਾਰੇ ਹੱਲ ਹੋਣਗੇ।
ਤੁਸੀਂ ਕਿਹੜੇ ਵਾਰਡ ਤੋਂ ਲੜ ਰਹੇ ਹੋ?
ਮੈਂ 2 ਨੰਬਰ ਵਾਰਡ ਤੇ 6 ਨੰਬਰ ਵਾਰਡ ਤੋਂ ਚੋਣ ਲੜ ਰਿਹਾ ਜੀ।
ਕੀ ਵਾਰਡ ਤੇ ਤੁਹਾਡੀ ਜਿਹੜੀ ਮੁਸ਼ਕਲਾਂ ਨੇ, ਤੁਸੀਂ ਕੀ ਉਹਨਾਂ ਨੂੰ ਹੱਲ ਕਰਵਾਉਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਵਾਰਡ ਦੇ ਵਿੱਚ ਮੈਂ ਤੇ ਆਪਣੇ ਜਿਹੜੇ ਵੋਟਰ ਨੇ, ਮੇਰੇ ਭੈਣ ਭਰਾ ਨੇ, ਮੈਂ ਤੇ ਉਹਨਾਂ ਨੂੰ, ਜੇ ਤੇ ਮੈਨੂੰ ਇਹਨਾਂ ਲੋਕਾਂ ਨੇ ਜਿੱਤ ਦੀ ਸਿਹਰਾ ਦਿੱਤਾ ਤੇ ਮੈਂ ਇੱਕ ਵਾਰ ਸਾਰੇ ਪਿੰਡ ਨੂੰ ਦੱਸ ਦਿਆਂਗਾ ਜੀ ਐਮਸੀ ਕਹਿੰਦੇ ਕਿਹਨੂੰ ਆ। ਸਾਡੇ ਸਾਰਿਆਂ ਦੇ ਜਿਹੜੇ ਮਤਲਬ ਭੁਲੇਖੇ ਆ ਨਾ, ਉਹ ਸਿਰਫ ਇਹ ਆ ਕਿ ਐਮਸੀ ਸਿਰਫ ਇੱਕ ਸਾਈਨ ਕਰਨ ਵਾਸਤੇ ਇੱਕ ਐਮਸੀ ਆ, ਕਿ ਜੇ ਕਿਸੇ ਨੂੰ ਲੋੜ ਪਈ ਆ ਤੇ ਆਪਾਂ ਕਿਸੇ ਤਹਿਸੀਲ ਵਿੱਚੋਂ ਐਮਸੀ ਸਾਹਿਬ ਨੂੰ ਕਹੋ ਕਿ ਆ ਜਾਓ, ਉੱਥੇ ਸਾਈਨ ਕਰ ਦਿਓ, ਜਾਂ ਕਿਤੇ ਕੋਈ ਉੱਦਾਂ ਕੋਈ ਪਾਸਪੋਰਟ ਦੀ ਇਨਕੁਆਇਰੀ ਆ ਗਈ, ਸਾਡੇ ਸਾਈਨ ਕਰ ਦਿਓ। ਇਹ ਐਮਸੀ ਦੇ ਕੰਮ ਨਹੀਂ ਆ। ਐਮਸੀ ਦੇ ਬਹੁਤ ਸਾਰੇ ਕੰਮ ਆ। ਮੈਂ ਰਘੂ ਜੀ ਤੁਹਾਨੂੰ ਜਲਦੀ ਆਪਣਾ ਮੈਨੀਫੈਸਟੋ ਦੇ ਦਿਆਂਗਾ ਤੇ ਉਹਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ ਜੀ ਐਮਸੀ ਦੇ ਕੰਮ ਕੀ ਹੁੰਦੇ ਨੇ ਜੀ।
ਭਾਈ, ਨਗਰ ਪੰਚਾਇਤੀ ਚੋਣਾਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿਸ ਪਾਰਟੀ ਨੂੰ ਵੋਟ ਦੇ ਰਹੇ ਹੋ ਜਾਂ ਕਿਸ ਬੰਦੇ ਨੂੰ ਵੋਟ ਦੇ ਰਹੇ ਹੋ?
ਦੁਬਾਰਾ ਤੋਂ ਕਰਾਂ। ਵੋਟ ਭਾਜੀ ਮੈਂ ਆਪਣੀ ਉਹਨਾਂ ਨੂੰ ਦਵਾਂਗਾ ਜਿਨ੍ਹਾਂ ਨੇ ਕੋਈ ਕੰਮ ਕੀਤਾ ਵਾ, ਵਧੀਆ ਕੀਤਾ ਕੰਮ, ਤੇ ਆਉਣ ਵਾਲੇ 'ਚ ਵੀ ਸਮੇਂ 'ਚ ਭਰੋਸਾ ਦਿਵਾਊਗਾ ਕਿ ਕੰਮ ਵਧੀਆ ਕਰੂਗਾ।
ਹੂੰ ਹੂੰ
ਵੋਟ ਦਾ ਹੱਕਦਾਰ ਉਹੀ ਬਣਦਾ ਵਾ।
ਕੀ ਕਹਿਣਾ ਚਾਹੁੰਦੇ ਹੋ, ਪਿਛਲੀਆਂ ਸਰਕਾਰਾਂ ਤੇ ਹੁਣ ਸਰਕਾਰਾਂ 'ਚ ਕੀ ਫਰਕ ਰਿਹਾ ਇਸ ਵਾਰ?
ਸਰਕਾਰਾਂ ਵਾਅਦੇ ਕਰਦੀਆਂ ਵਾ, ਤੁਹਾਨੂੰ ਵੀ ਪਤਾ ਹੀ ਹੈ।
ਹੂੰ ਹੂੰ
ਬਾਕੀ ਕੰਮ ਕੁੰਮ ਤੇ ਤੁਹਾਨੂੰ ਪਤਾ ਹੀ ਕਰਦੀਆਂ ਨਹੀਂ।
ਜੇ ਗੱਲ ਕਰੀਏ ਤੇ ਕਿੰਨਾ ਕੁ ਵਿਕਾਸ ਆਪਣੇ ਪਿੰਡ ਦਾ ਹੋ ਚੁੱਕਿਆ ਵਾ?
ਵਿਕਾਸ ਨੋਰਮਲ ਹੀ ਹੋਇਆ ਥੋੜ੍ਹਾ ਹੀ, ਲਾਈਟਾਂ ਲੂਟਾਂ ਲੱਗੀਆਂ ਵਾ ਜਾਂ ਫੁੱਟ ਰੈਸਟ ਵਗੈਰਾ ਬਣੇ ਆ।
ਪਾਣੀ ਦੀ ਨਿਕਾਸੀ ਦੀ ਗੱਲ ਕਰੀਏ ਤੇ
ਪਾਣੀ ਦਾ ਵਿਕਾਸ ਨਹੀਂ ਹੈਗਾ।
ਕਿਹਨੂੰ ਵੋਟ ਦੇ ਰਹੇ ਹੋ ਫਿਰ ਤੁਸੀਂ?
ਵੋਟ ਆਉਣ ਵਾਲੇ ਸਮੇਂ 'ਚ ਪਤਾ ਲੱਗੂ।
ਕੀ ਕਹਿਣਾ ਚਾਹੁੰਦੇ ਹੋ, ਇਲੈਕਸ਼ਨ ਦਾ ਜਿਹੜੀ ਸੀਜ਼ਨ ਚੱਲ ਰਿਹਾ ਹੈਗਾ, ਤੁਸੀਂ ਕਿਸ ਨੂੰ ਜਿਹੜੀ ਆਪਣੀ ਵੋਟ ਦੇ ਰਹੇ ਹੋ?
ਭਾਈ ਵੋਟ ਤੇ ਅਸੀਂ ਉਹਨੂੰ ਦਾਂਗੇ ਜਿਹੜਾ ਕੰਮ ਕਰੇਗਾ, ਠੀਕ ਹੈ ਜੀ। ਕੰਮ ਦੇ ਨਾਲ ਹੀ ਸਾਰੀ ਚੀਜ਼ਾਂ ਨੇ, ਜੇ ਕੰਮ ਕਰੋਗੇ ਤੇ ਵੋਟ ਮਿਲੇਗੀ। 5 ਸਾਲ ਫਿਰ ਅਸੀਂ ਰਹਿਣਾ, ਉਹਨਾਂ ਨੂੰ ਰੱਖਣਾ ਨਾਲ, ਤੇ ਫਿਰ ਵੋਟ ਵੀ ਉਹਨੂੰ ਹੀ ਦਾਂਗੇ ਜਿਹੜਾ ਹੋਏਗਾ ਸੂਝਵਾਨ ਬੰਦਾ ਹੋਏਗਾ, ਵਧੀਆ ਕੰਮ ਕਰੇਗਾ, ਸਾਡੇ ਪਿੰਡ ਦਾ ਵਿਕਾਸ ਕਰੇਗਾ।
ਗੱਲ ਕਰੀਏ ਕਿੰਨਾ ਕੁ ਜਿਹੜੀਆਂ ਖਾਮੀਆਂ ਹੈਗੀਆਂ ਇਲਾਕੇ 'ਚ, ਜਿਹੜਾ ਤੁਸੀਂ ਕਹਿੰਦੇ ਵਿਕਾਸ ਹੋਣਾ ਚਾਹੀਦਾ ਸੀ, ਪਰ ਕਿਤੇ ਨਾ ਕਿਤੇ
ਇਲਾਕੇ 'ਚ ਤੁਸੀਂ ਵੀ ਇੱਥੋਂ ਦੇ ਹੀ ਹੋ, ਤੁਹਾਨੂੰ ਪਤਾ ਹੀ ਆ, ਚਾਰੇ ਪਾਸੇ ਵੇਖੋ ਕੀ ਹਾਲ ਹੈ, ਕੀ ਬਣਿਆ ਪਿਆ। ਵਿਕਾਸ ਤੇ ਬਹੁਤ ਲੋੜ ਹੈ ਸਾਡੇ ਪਿੰਡ ਨੂੰ।
ਕੀ ਮੇਨ ਮੁੱਦਾ ਕੀ ਹੈਗਾ?
ਮੇਨ ਮੁੱਦਾ ਤੇ ਵਿਕਾਸ ਹੀ ਹੈ, ਪਿੰਡ ਦੀ ਟੋਰ ਬਣੇ, ਵਿਕਾਸ ਹੋਵੇ ਤੇ ਆ ਜਿਹੜਾ ਮਾਹੌਲ ਹੈ ਸਹੀ ਹੋਵੇ, ਚੋਰੀਆਂ ਚਾਰੀਆਂ ਬੰਦ ਹੋਣ ਬਸ।
ਜੇਕਰ ਗੱਲ ਕਰੀਏ ਪਾਣੀ ਦੀ ਨਿਕਾਸੀ ਦੀ ਜਾਂ ਹੋਰ ਬੱਸ ਸਟੈਂਡ ਦੀ ਜਾਂ ਕੀ ਚਾਹੁੰਦੇ?
ਆ ਇਹ ਤੇ ਚਲੋ ਇਹੀ ਨਾ, ਇਹ ਸਾਰਾ ਕੁਝ ਹੀ ਹੈਗਾ। ਇਹ ਹੁਣ ਵੇਖੋ ਜਿਹੜਾ ਚੰਗਾ ਬੰਦਾ ਚੁਣ ਕੇ ਆਵੇਗਾ, ਇਹ ਕੰਮ ਕਰੇ ਫੇਰ ਹੀ ਫਾਇਦਾ ਵਾ।
ਨਹੀਂ, ਬੰਦਾ ਤੁਸੀਂ ਚੁਣਨਾ, ਤੁਸੀਂ ਕਿਸ ਨੂੰ ਚੁਣਦੇ ਹੋ ਤੁਸੀਂ?
ਅਸੀਂ ਉਹਨੂੰ ਹੀ ਚੁਣਾਂਗੇ, ਉਹੀ ਤੁਹਾਨੂੰ ਦੱਸਿਆ ਕਿ ਜਿਹੜਾ ਕੰਮ ਕਰੇਗਾ ਤੇ ਜਾਂ ਕੰਮ ਕਰਾਏਗਾ, ਨਹੀਂ ਤੇ ਫਿਰ ਅਗਲੀ ਵਾਰੀ ਸਤਿ ਸ੍ਰੀ ਅਕਾਲ ਹੀ ਆ, ਹੈਨਾ।
ਕਿੰਨੇ ਨੰਬਰ ਵਾਰਡ ਦੇ ਵਾਸੀ ਤੁਸੀਂ?
7 ਨੰਬਰ ਵਾਰਡ ਦੇ ਜੀ।
ਕੀ ਕਹਿਣਾ ਚਾਹੁੰਦੇ ਆ, ਇਲੈਕਸ਼ਨ ਜਿਹੜੀ ਆ ਗਈ ਸਿਰ ਤੇ, ਕਿਹਨੂੰ ਮੌਕਾ ਮਿਲਣਾ ਚਾਹੀਦਾ ਜਾਂ ਕਿਹਨੂੰ ਤੁਸੀਂ ਆਪਣੀ ਜਿਹੜੀ?
ਆਪਣਾ ਆਮ ਪਾਰਟੀ ਨੂੰ ਮੌਕਾ ਮਿਲਣਾ ਚਾਹੀਦਾ ਜੀ।
ਕੀ ਕਾਰਨ ਕੀ ਹੈਗਾ?
ਕਾਰਨ ਆਮ ਪਾਰਟੀ ਬਹੁਤ ਕੁਛ ਕਰ ਰਹੀ ਆ, ਗਰੀਬ ਬੰਦਿਆਂ ਪੈਂਦਿਆਂ ਹੀ ਇਹਨਾਂ ਨੇ ਬਿੱਲ ਜਿਹੜੇ ਆ, ਬਿੱਲ ਮਾਫ ਕੀਤੇ ਆ। ਹੋਰ ਗਰੀਬਾਂ ਤੱਕ ਬਹੁਤ ਕੰਮ ਕਰਾ ਰਹੇ ਨੇ।
ਹੋਰ ਵੀ ਕਈ ਪਿੰਡ ਦੀਆਂ ਕੋਈ ਮੁਸ਼ਕਲਾਂ, ਉਹਨਾਂ ਦਾ ਸਮੇਂ ਸਿਰ ਕੋਈ ਹੱਲ ਹੋਇਆ ਵੀ?
ਹੋਰ
ਪਾਣੀ ਦੀ ਨਿਕਾਸੀ ਹੋ ਗਈ ਜਾਂ ਹੋਰ?
ਹਾਂਜੀ ਹਾਂਜੀ, ਇਹ ਬਹੁਤ ਕੁਛ ਹੋ ਰਿਹਾ, ਸੀਵਰੇਜ ਪੈ ਰਹੇ ਨੇ। ਜਿਵੇਂ ਕਿ ਪਿੱਛੇ ਜਿਹਾ ਉਦਘਾਟਨ ਹੋਇਆ ਵਾ, ਉਹਨਾਂ ਨੇ ਪਾਣੀ ਮਤਲਬ ਆਪਣਾ ਨਾਲੀਆਂ ਦਾ ਪਾਣੀ ਬਾਹਰ ਸੁੱਟਿਆ ਹੈਗਾ। ਹੋਰ ਬਹੁਤ ਕੁਛ ਹੋ ਰਿਹਾ।
ਮਤਲਬ ਆਪ ਸਰਕਾਰ ਨੂੰ ਮੌਕਾ ਦਊਗੇ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਆਮ ਪਾਰਟੀ ਅੱਗੇ ਆਉਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਇਲੈਕਸ਼ਨ ਆ ਰਹੀ ਹੈ ਸਿਰ ਤੇ ਐਮਸੀ ਦੀ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿਹਨੂੰ ਵੋਟ ਦੇਣਾ ਚਾਹੁੰਦੇ ਹੋ, ਕਿਹੜੀ ਪਾਰਟੀ ਨੂੰ ਜਾਂ ਕਿਸ ਨੂੰ ਦਿਓਗੇ ਸਮਰਥਨ ਆਪਣਾ?
ਅਸੀਂ ਤੇ ਇਸ ਵੇਲੇ ਬਾਈ ਆਮ ਪਾਰਟੀ ਨੂੰ ਦੇਣੀ ਹੈ।
ਕੀ ਕਾਰਨ ਕੀ ਹੈਗਾ? ਕੀ ਕਾਰਨ?
ਕਾਰਨ ਉਹ ਨਜ਼ਦੀਕ ਹੈਗਾ ਮਾੜਾ ਜਿਹਾ, ਗੁਆਂਢੀ ਸਾਡਾ।
ਨਹੀਂ, ਗੁਆਂਢੀ ਤੇ ਹੈਗੇ ਨੇ, ਪਰ ਸਰਕਾਰ ਵੱਲੋਂ ਕੋਈ ਇਲਾਕੇ 'ਚ ਕੰਮ ਕੀਤੇ ਗਏ ਜਾਂ ਮੁਸ਼ਕਲਾਂ ਸੀ ਉਹ ਹੱਲ ਹੋਈਆਂ ਤੁਹਾਡੀਆਂ?
ਮੁਸ਼ਕਲਾਂ ਹੱਲ ਨਹੀਂ ਹੋਈਆਂ, ਤਾਂ ਹੀ ਉਹਨੂੰ ਖਿਲਾਰਿਆ। ਕਿਤੇ ਪਾਣੀ ਨਿਕਾਸ ਨਹੀਂ ਹੈਗਾ, ਪਾਣੀ ਉੱਥੇ ਜਮ੍ਹਾਂ ਹੋ ਜਾਂਦਾ।
ਤੇ ਗੱਲ ਕਰੀਏ ਪਿਛਲੇ 3 ਸਾਲ 2.5 ਸਾਲ ਤੋਂ ਜਿਹੜੀ ਸਰਕਾਰ ਆਮ ਦੀ ਚੱਲ ਰਹੀ ਆ, ਉਹਦੇ ਵਿੱਚ ਤੁਹਾਨੂੰ ਕੋਈ ਰਾਹਤ ਮਿਲੀ ਹੈਗੀ ਸਰਕਾਰ ਵੱਲੋਂ?
ਇਹ ਤੇ ਰਾਹਤ ਕੋਈ ਨਹੀਂ ਮਿਲੀ, ਗਾਂਹ ਦੇਖੋ ਕੀ ਬਣਦਾ।
ਰਾਹਤ ਕੋਈ ਨਹੀਂ ਮਿਲੀ, ਫਿਰ ਵੀ ਤੁਸੀਂ ਜਿਹੜੀ ਆ ਆਪਣੀ ਵੋਟ ਆਪ ਸਰਕਾਰ ਨੂੰ ਜਿਹੜੀ ਪਾ ਰਹੀ ਆ, ਹੈ ਨਾ?
ਹਾਂ।
ਠੀਕ ਆ।